के माध्यम से लोग अमेरिका जा रहे हैं और वापस लगातार आ रहे हैं। बेड़ियां हाथों में होती हैं, जंजीरें हाथों में होती हैं।
ਇੱਕ ਗੱਲ ਮੇਰੀ ਹੋਰ ਸੁਣ ਲਓ, ਜਿਹੜੀ ਇਹ ਤੁਸੀਂ ਗੱਲ ਕਹੀ ਆ, ਇਹ ਮੈਂ ਉਦੋਂ ਵੀ ਕਹਿੰਦਾ ਸੀ ਬਈ ਸਾਰੇ ਪੰਜਾਬੀਆਂ ਦੀ ਉਹਨਾਂ ਦੇ ਸੁੱਖ ਲਈ ਸਹੂਲਤ, ਚਲੋ ਉੱਥੋਂ ਤਾਂ ਉਹ ਕੱਢ ਤੇ, ਪਰ ਜਹਾਜ਼ ਉੱਥੋਂ ਇੱਥੇ ਆ ਰਿਹਾ ਪੰਜਾਬ 'ਚ ਤੇ ਉਹ ਆਪਣੇ ਆਪਣੇ ਘਰੇ ਆਰਾਮ ਦੇ ਨਾਲ ਪਹੁੰਚ ਰਹੇ ਆ। ਹੁਣ ਕੀ ਹੋਇਆ, ਜਦੋਂ ਇਹ ਭੰਡ ਨੇ, ਜਦੋਂ ਇਹਦੀ ਭੰਡ ਦੀ ਸਰਕਾਰ ਨੇ ਇਸ ਤਰੀਕੇ ਨਾਲ ਰੌਲਾ ਪਾਤਾ, ਉੱਥੇ ਜਾ ਕੇ ਪ੍ਰੈਸ ਕਾਨਫਰੰਸਾਂ ਕਰਤੀਆਂ, ਸਿਰਫ ਕਿਉਂਕਿ ਅਕਲ ਤਾਂ ਹੈ ਨਹੀਂ, ਸਮਝ ਤਾਂ ਹੈ ਨਹੀਂ ਵੀ ਹਰ ਚੀਜ਼ ਨਾਲ ਮੀਡੀਆ ਦੇ ਵਿੱਚ ਜਾ ਕੇ ਮਾਈਲੇਜ ਕਿਵੇਂ ਲੈਣੀ ਆ, ਲੋਕਾਂ ਨੂੰ ਭੜਕਾਉਣਾ ਕਿਵੇਂ। ਹੁਣ ਹੋਇਆ ਕਿ ਹੁਣ ਉਹਨਾਂ ਨੇ ਫੈਸਲਾ ਕਰ ਲਿਆ ਵੀ ਕੋਈ ਵੀ ਜਹਾਜ਼ ਅੰਮ੍ਰਿਤਸਰ ਨਹੀਂ ਜਾਊਗਾ, ਕੋਈ ਵੀ ਜਹਾਜ਼ ਜਿਹੜਾ ਏ ਉਹ ਪੰਜਾਬ ਨਹੀਂ ਜਾਊਗਾ। ਹੁਣ ਜਿੰਨੇ ਪੰਜਾਬੀ ਬਾਕੀ ਉਹਨਾਂ ਨੇ ਫੜੇ ਹੋਏ ਆ ਜਾਂ ਫੜਨੇ ਆ, ਜਿੱਥੋਂ ਐਂਟਰ ਕਰਨਗੇ, ਚਾਹੇ ਉਹ ਮੈਕਸੀਕੋ ਦੇ ਅੰਦਰ ਉਹਨਾਂ ਦੇ ਅਲੱਗ-ਅਲੱਗ ਕੋਸਟਰੀਕਾ ਏ, ਚਾਹੇ ਉਹਨਾਂ ਦੇ ਹੋਰ ਪਨਾਮਾ, ਜਿਹੜੇ ਵੀ ਸ਼ਹਿਰ ਜਗ੍ਹਾ ਨੇ, ਉਹ ਜਹਾਜ਼ ਹੁਣ ਉੱਥੋਂ ਭਰ ਕੇ ਜਾਂ ਬੱਸਾਂ ਰਾਹੀਂ ਉਹਨਾਂ ਨੇ ਇਹਨਾਂ ਦੀ ਪ੍ਰੈਸ ਕਾਨਫਰੰਸ ਦੇਖ ਕੇ ਇਹਨਾਂ ਦੇ ਰੌਲੇ ਪਾਏ ਨੇ। ਕਿਉਂਕਿ ਉੱਥੇ ਜਦੋਂ ਮੈਂ ਗਿਆ ਸੀ ਜਿੱਦਣ, ਉੱਥੇ ਸਾਰੇ ਬੜੇ ਬੜੇ ਆਫੀਸਰ ਨੇ ਜਿਹੜੇ ਉਹ ਅਮਰੀਕਨ ਐਮਬੈਸੀ ਦੇ ਵੀ ਪਹੁੰਚੇ ਸੀ। ਜਦੋਂ ਉਹਨਾਂ ਨੂੰ ਇਹ ਗੱਲ ਉੱਥੇ ਹੋਈ, ਅਸੀਂ ਤਾਂ ਉਹ ਕਹਿੰਦੇ ਵੀ ਇਸ ਕਰਕੇ ਕਰ ਰਹੇ ਸੀ ਵੀ ਜਿਨ੍ਹਾਂ ਨੂੰ ਹਟਾਉਣਾ ਉਹਨਾਂ ਨੂੰ ਆਪਣੇ ਪੰਜਾਬ ਦੇ ਨਾਲ ਇੱਕ ਅਲੱਗ ਰਿਸ਼ਤਾ ਏ, ਪਿਆਰ ਆ, ਤੇ ਸਾਰਿਆਂ ਨੂੰ ਅਸੀਂ ਘਰ ਪਹੁੰਚਾ ਦਈਏ। ਪਰ ਇਹ ਜਦੋਂ ਵੀ ਭੰਡ ਨੇ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕੀਤੀ, ਉਹਦਾ ਅਸਰ ਹੁਣ ਇਹ ਹੋਇਆ ਵੀ ਸਾਰੇ ਉਹ ਬੱਸਾਂ ਰਾਹੀਂ ਜਾਂ ਗੱਡੀਆਂ ਰਾਹੀਂ ਜਿੱਥੋਂ ਜਿੱਥੋਂ ਐਂਟਰ ਕਰਨਗੇ, ਤੇ ਚਾਹੇ ਉਹ ਪਨਾਮਾ ਹੋਵੇ, ਚਾਹੇ ਉਹ ਮੈਕਸੀਕੋ ਹੋਵੇ, ਚਾਹੇ ਹੋਰ ਜਗ੍ਹਾ ਹੋਵੇ, ਉੱਥੋਂ ਛੱਡ ਕੇ ਹੁਣ ਉਹਨਾਂ ਨੂੰ ਆਪਣੇ ਪੈਸੇ ਦੀਆਂ ਟਿਕਟਾਂ ਲਾ ਕੇ ਆਪਣੇ ਘਰ ਵਾਪਸ ਆਉਣਾ ਪਊਗਾ। ਉਲਟਾ ਉਹ ਵਿਚਾਰੇ ਪਹਿਲਾਂ ਲੁੱਟੇ ਜਾ ਚੁੱਕੇ ਆ, ਉਹ ਤਬਾਹ ਹੋ ਚੁੱਕੇ ਆ, ਪੈਸਾ ਸਭ ਕੁਝ ਦੇ ਚੁੱਕੇ ਆ ਆਪਣੇ ਏਜੰਟਸ ਨੂੰ। ਹੁਣ ਉਲਟਾ ਇਹਨਾਂ ਨੇ, ਭੰਡ ਸਾਹਿਬ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਇਹ ਰੌਲਾ ਪਾਇਆ, ਹੁਣ ਉਹ ਉਧਰ ਛੱਡ ਰਹੇ ਆ, ਉੱਥੋਂ ਲੱਖਾਂ ਰੁਪਏ ਦੀਆਂ ਟਿਕਟਾਂ ਵੀ ਲਾ ਕੇ ਉਹਨਾਂ ਨੂੰ ਫਲਾਈਟ ਆਪਣੀ 'ਚ ਬਹਿ ਕੇ ਇੱਥੇ ਦੇਸ਼ 'ਚ ਪੰਜਾਬ 'ਚ ਆਉਣਾ ਪਊਗਾ। ਹੁਣ ਇਹ ਅੰਦਾਜ਼ਾ ਲਾ ਲਓ ਵੀ ਇਹ ਕਿੰਨਾ ਕੁ ਸਿਆਣਾ ਬੰਦਾ ਏ ਜਿਹੜਾ ਇਹੋ ਜਿਹੀਆਂ ਗੱਲਾਂ ਸਮਝਣ ਤੋਂ ਨਾ ਸਮਝਣ। ਅਰੇ ਵੀ ਤੂੰ ਗੱਲ ਤਾਂ ਕਰ ਲੈ ਕਿਸੇ ਨਾਲ, ਉਹਦੇ ਬਾਰੇ ਅਸਲੀਅਤ ਤਾਂ ਜਾਣ। ਪਰ 8 PM ਦੇ ਨਾਲ ਗੱਲ ਕੌਣ ਕਰੇ, 8 PM ਤੋਂ ਬਾਅਦ ਗੱਲ ਕੌਣ ਕਰੇ? ਇਸ ਕਰਕੇ ਇਹ ਜਿਹੜੇ ਬਾਹਰੋਂ ਵੀ ਨੌਜਵਾਨ ਆ ਰਹੇ ਸੀ, ਉਹ ਵੀ ਇਸ ਬੰਦੇ ਨੇ ਪਹਿਲਾਂ ਦੁਖੀ ਤੇ ਹੁਣ ਹੋਰ ਖੱਜਲ ਖੁਆਰ ਕਰਨ ਲਈ ਲੱਖਾਂ ਰੁਪਈਆ ਲਾਊ, ਪਤਾ ਨਹੀਂ ਕਿੰਨਾ ਉਹਨਾਂ ਨੂੰ ਟਾਈਮ ਲੱਗੂ, ਉਹ ਸਾਰਿਆਂ ਨੂੰ ਫੜ ਕੇ ਉਧਰ ਮੈਕਸੀਕੋ ਭੇਜਣ ਲੱਗ ਗਏ। ਦੇਖੋ, ਇਹਦਾ ਮਤਲਬ ਇਹੀ ਹੋ ਗਿਆ ਨਾ, ਇਹਦਾ ਮਤਲਬ ਆਪ ਮੰਨ ਗਿਆ ਨਾ ਵੀ ਅਸੀਂ ਲੁੱਟ ਰਹੇ ਹਾਂ, ਅਸੀਂ ਕਰਪਸ਼ਨ ਕਰ ਰਹੇ ਹਾਂ। ਇਹ ਲੈਟਰ ਜਾਰੀ ਕੀਤਾ, ਇਸ ਬੰਦੇ ਦੀ ਕੋਈ ਮੰਨਦਾ ਵੀ ਨਹੀਂਗਾ। ਇਹਦੀ ਤਾਂ ਡੀਸੀ ਜਾਂ ਥੱਲੇ ਕੋਈ ਇਹਦੀ ਕੋਈ ਸੁਣਵਾਈ ਨਹੀਂ।